mohali ਹਲਕੇ ਦੇ ਵਿੱਚ ਜਿਹੜੇ ਦੋਨੋਂ candidate ਸਾਡੇ ਸਾਹਮਣੇ ਖੜ੍ਹੇ ਆ, ਉਹ ਇੱਕ ਹਾਰਿਆ ਹੋਇਆ ਐਮ ਸੀ ਆ, ਇੱਕ ਕੁਛ ਹੈ ਹੀ ਨਹੀਂ। ਵਿਰੋਧੀ ਦਾ ਤੁਸੀਂ ਭਾਵੇਂ ਸੋਨੇ ਦੀਆਂ ਗਰਿੱਲਾਂ ਲਾ ਦਿਓ, ਉਹਨਾਂ ਦਾ ਵੀ ਕਹਿਣਾ ਵੀ ਇਹ ਪਿੱਤਲ ਹੈ।
mohali ਤੋਂ ਕਾਂਗਰਸ ਦੇ ਉਮੀਦਵਾਰ balbir singh sidhu ਦੇ ਭਰਾ mayor Amarjit Singh ਜੀਤੀ ਸਿੱਧੂ ਨਾਲ live tej channel ਵੱਲੋਂ ਕੀਤੀ ਗਈ ਵਿਸ਼ੇਸ਼ ਗੱਲਬਾਤ।
ਬਾਈ ਜੀ, ਟਾਈਮ ਬਹੁਤ ਥੋੜ੍ਹਾ ਰਹਿ ਗਿਆ election ਦਾ, ਕਿਵੇਂ ਤਿਆਰੀ ਚੱਲ ਰਹੀ ਹੈ?
ਟਾਈਮ ਜਿਹੜਾ ਹੈਗਾ, ਅਸੀਂ ਤਾਂ ਉਡੀਕ ਰਹੇ ਹਾਂ ਵੀ ਵੀਹ ਤਰੀਕ ਕਦੋਂ ਆਵੇ ਅਤੇ ਕਦੋਂ ਵੋਟਾਂ ਪੈਣ ਅਤੇ ਕਦੋਂ ਦਸ ਮਾਰਚ ਆਵੇ ਅਤੇ ਰਿਜ਼ਲਟ ਆਵੇ ਅਤੇ ਨਵੀਂ ਸਰਕਾਰ ਬਣਾਈਏ।
ਤੇ ਕੰਗ ਸਾਹਿਬ ਗਏ ਨੇ ਜੀ, ਉਹਦੇ ਨਾਲ ਕਿੰਨਾ ਕੁ ਫਰਕ ਪੈਂਦਾ?
ਉਹ ਐਕਚੁਅਲੀ ਕਾਂਗਰਸ ਦਾ ਆਪਣਾ ਫੈਸਲਾ ਅਤੇ ਜਦੋਂ ਪਾਰਟੀ ਦੇ ਫੈਸਲੇ ਨੇ ਆਪਣੇ, ਉਹਨਾਂ ਨੇ ਹੋ ਸਕਦਾ ਕੋਈ ਨਾਰਾਜ਼ਗੀ ਪਾਰਟੀ ਨਾਲ ਹੋਵੇ ਅਤੇ ਉੱਧਰ ਗਏ ਨੇ, ਪਰ ਕੋਈ ਮੇਰੇ ਹਿਸਾਬ ਨਾਲ ਇਹ ਸਮਝ ਲਓ ਵੀ ਕੋਈ ਜਿਹੜੀ ਪੰਜ ਸੱਤ ਵੋਟਾਂ ਵਾਲੀ ਗੱਲ ਹੈਗੀ ਹੈ, ਇਸ ਤੋਂ ਜ਼ਿਆਦਾ ਵੱਡੀ ਗੱਲ ਨਹੀਂ।
ਕਿਵੇਂ ਚੱਲ ਰਿਹਾ ਜੀ ਆਪਣਾ ਸਥਿਤੀ ਹੁਣ ਕਿੱਦਾਂ ਦੀ ਹੈਗੀ ਹੈ, ਲੋਕ ਕਿਵੇਂ ਪਿਆਰ ਦੇ ਰਹੇ ਨੇ?
ਜਦੋਂ ਦਾ ਸੀ ਐਮ ਚੰਨੀ ਸਾਹਿਬ ਨੂੰ ਅਨਾਉਂਸ ਕੀਤਾ ਹੈਗਾ ਅਤੇ ਮੈਂ ਸਮਝਦਾ ਕਿ punjab ਦੇ ਵਿੱਚ ਪੂਰੇ ਹਨੇਰੀ ਆਈ ਹੋਈ ਆ ਅਤੇ ਲੋਕ ਵੇਟ ਕਰਦੇ ਆ ਵੀ ਕਦੋਂ ਮੌਕਾ ਮਿਲੇ ਅਤੇ ਅਸੀਂ ਕਦੋਂ ਚੰਨੀ ਸਾਹਿਬ ਨੂੰ ਸੀ ਐਮ ਬਣਾ ਦਈਏ।
ਕੀ ਕੀ ਮੁੱਦੇ ਰਹਿਣਗੇ ਜੀ ਆਪਣੇ mohali ਏਰੀਏ 'ਚ?
ਸਭ ਤੋਂ ਪਹਿਲਾਂ ਜਿਹੜੀ ਬੇਰੁਜ਼ਗਾਰੀ ਆ, ਉਹਦੇ 'ਤੇ ਖਾਸ ਧਿਆਨ ਦਿੱਤਾ ਜਾਊਗਾ। ਦੂਜੀ ਗੱਲ, ਜਿਹੜੇ ਸਾਡੇ ਗਰੀਬ ਲੋਕ ਹੈਗੇ ਆ, ਉਹਨਾਂ ਨੂੰ ਮਕਾਨਾਂ ਦੀ ਬੜੀ ਦਿੱਕਤ ਹੈ, ਛੱਤ ਚਾਹੀਦੀ ਹੈ ਸਾਰਿਆਂ ਵਾਸਤੇ ਅਤੇ ਐਜੂਕੇਸ਼ਨ ਚਾਹੀਦੀ ਆ, ਹੈਲਥ ਚੰਗੀ ਚਾਹੀਦੀ ਆ। ਉਹ ਜਿਹੜੀਆਂ ਹੈਗੀਆਂ ਸਾਰੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਜੋ ਹੈਗੀਆਂ ਨੇ, ਅਤੇ ਜਿਹੜੇ ਚੰਨੀ ਸਾਹਿਬ ਨੇ ਪਹਿਲਾਂ ਵੀ ਕਾਫੀ ਕੋਸ਼ਿਸ਼ ਕੀਤੀ ਆ। ਸੋ ਮੈਂ ਸਮਝਦਾ ਕਿ ਜਿਵੇਂ ਜਦੋਂ ਸਰਕਾਰ ਬਣਦੀ ਆ, ਪਹਿਲ ਦੇ ਆਧਾਰ 'ਤੇ ਮਸਲੇ ਹੱਲ ਹੋਣਗੇ।
ਚੰਨੀ ਸਾਹਿਬ ਦਾ ਤਾਂ ਕਹੀ ਜਾਂਦੇ ਨੇ, ਕਹਿੰਦੇ ਏਰੀਆ ਦਾ ਵਿਕਾਸ ਹੀ ਨਹੀਂ ਹੋਇਆ ਹੈਗਾ।
ਵਿਰੋਧੀ ਕਹਿੰਦੇ ਨੇ ਨਾ, ਚੰਨੀ ਸਾਹਿਬ ਦੇ ਬੰਦੇ ਨਹੀਂ ਕਹਿੰਦੇ। ਵਿਰੋਧੀ ਦਾ ਤੁਸੀਂ ਭਾਵੇਂ ਸੋਨੇ ਦੀਆਂ ਗਰਿੱਲਾਂ ਲਾ ਦਿਓ, ਉਹਨਾਂ ਦਾ ਵੀ ਕਹਿਣਾ ਵੀ ਇਹ ਪਿੱਤਲ ਹੈ। ਉਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੂੰ ਪਤਾ, punjab ਦੇ ਲੋਕਾਂ ਨੂੰ, ਜਿੱਦਾਂ ਉਹ ਸੀ ਐਮ ਅਨਾਉਂਸ ਹੋਏ ਆ ਅਤੇ ਸਾਨੂੰ ਹਜ਼ਾਰਾਂ ਫੋਨ ਆਇਆ, ਲੋਕਾਂ ਨੇ ਲੱਡੂ ਵੰਡੇ ਆ, ਤਾਂ ਹੀ ਵੰਡੇ ਆ ਜੇ ਉਹਨਾਂ ਨੇ ਕੁਛ ਕਰਕੇ ਦਿਖਾਇਆ।
ਤੇ mohali ਹਲਕੇ 'ਚ ਕਿਵੇਂ ਦੀ ਟੱਕਰ ਰਹੂਗੀ ਜੀ ਵੈਸੇ?
ਕੋਈ ਟੱਕਰ ਨਹੀਂ mohali ਦੇ ਹਲਕੇ 'ਚ। mohali ਹਲਕੇ ਦੇ ਵਿੱਚ ਜਿਹੜੇ ਦੋਨੋਂ candidate ਸਾਡੇ ਸਾਹਮਣੇ ਖੜ੍ਹੇ ਆ, ਉਹ ਇੱਕ ਹਾਰਿਆ ਹੋਇਆ ਐਮ ਸੀ ਆ, ਇੱਕ ਕੁਛ ਹੈ ਹੀ ਨਹੀਂ। ਸੋ ਮੈਂ ਸਮਝਦਾ ਕਿ ਇੱਕ ਪਾਸੇ ਤਿੰਨ ਵਾਰ ਦੇ ਐਮ ਐਲ ਏ ਔਰ ਸਾਬਕਾ ਮਿਨਿਸਟਰ ਦੇ ਨਾਲ ਟੱਕਰ ਟੁੱਕਰ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਬਸ ਇੱਕ ਡੇਟ ਜਿਹੜੀ ਰੱਖੀ ਹੋਈ ਆ, ਉਹ ਜਿਹੜਾ ਹੈਗਾ ਜਿਵੇਂ ਉਹ ਹੁੰਦਾ ਇੱਕ ਸਿਸਟਮ, ਉਹਦੇ ਨਾਲ ਚੱਲਣਾ ਪੈਣਾ।
ਆਪਣੇ ਮੁੱਦੇ ਕੀ ਕੀ ਰਹਿਣਗੇ ਜੀ mohali ਦੇ ਵਿੱਚ?
mohali ਜਿਹੜੇ ਮੁੱਦੇ ਹੈਗੇ, ਅਸੀਂ ਮੈਂ ਕਾਰਪੋਰੇਸ਼ਨ ਦਾ ਮੇਅਰ ਹੈਗਾ, mohali ਮੇਅਰ ਹੈਗਾ ਮੈਂ, ਅਤੇ ਸਾਡੇ ਜਿਹੜੀ mohali ਡਿਵੈਲਪਮੈਂਟ ਹੈਗੀ ਆ, ਅਸੀਂ ਪੂਰੀ ਹਨੇਰੀ ਲਿਆਂਦੀ ਹੋਈ ਆ। ਤੁਸੀਂ ਚੈੱਕ ਕਰੋ ਕਿ ਸਾਰੀ mohali ਦੇ ਵਿੱਚ ਹਰ ਕੋਨੇ ਦੇ ਵਿੱਚ ਕੰਮ ਚੱਲ ਰਿਹਾ, ਡਿਵੈਲਪਮੈਂਟ ਹੋ ਰਹੀ ਆ।
ਅਤੇ ਜੋ ਅਗਲੀ ਹੁਣ ਸਾਡੀ ਸਰਕਾਰ ਬਣਦੀ ਆ, ਜਿਹੜੀਆਂ ਕੋਈ ਸਾਡੇ ਕੰਮ ਪੈਂਡਿੰਗ ਨੇ, ਪਾਈਪਲਾਈਨ 'ਚ ਨੇ, ਉਹ ਵੀ ਪਹਿਲ ਦੇ ਆਧਾਰ 'ਤੇ ਹੱਲ ਕਰਾਵਾਂਗੇ।
ਆਪਣਾ ਐਜੂਕੇਸ਼ਨ ਨੂੰ ਲੈ ਕੇ ਕੀ ਕਿੱਦਾਂ ਸੋਚਦੇ
ਐਜੂਕੇਸ਼ਨ ਤਾਂ ਜਿਵੇਂ ਸਿੱਧੂ ਸਾਹਿਬ ਦੋ ਯੂਨੀਵਰਸਿਟੀਆਂ ਲੈ ਕੇ ਆਏ ਨੇ, ਸਕੂਲ ਅਪਗ੍ਰੇਡ ਕੀਤੇ ਨੇ, ਜਿਹੜੀਆਂ ਕੋਈ ਹੋਰ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਹੈਗੀਆਂ ਹੁਣ ਜਿਵੇਂ mohali ਡਿਵੈਲਪਿੰਗ ਸਿਟੀ ਆ, ਅਤੇ ਨਾਲ ਨਾਲ ਅਸੀਂ ਚੰਗੇ ਸਕੂਲ ਵੀ ਅਤੇ ਚੰਗੇ ਕਾਲਜ ਵੀ ਲੈ ਕੇ ਆ ਰਹੇ ਹਾਂ। ਜਿਵੇਂ ਸਿੱਧੂ ਸਾਹਿਬ ਨੇ ਮੈਡੀਕਲ ਕਾਲਜ ਵੀ mohali ਲੈ ਕੇ ਆਏ ਨੇ, ਨਰਸਿੰਗ ਕਾਲਜ ਵੀ mohali ਲੈ ਕੇ ਆਏ ਨੇ, ਤਾਂ ਮੈਂ ਸਮਝਦਾ ਕਿ mohali ਨੂੰ ਐਜੂਕੇਸ਼ਨ ਹੱਬ ਬਣਾਇਆ ਜਾਊਗਾ।
ਤੇ ਬੇਰੁਜ਼ਗਾਰੀ ਲੈ ਕੇ?
ਬੇਰੁਜ਼ਗਾਰੀ ਜਿਹੜੇ ਹੁਣ ਹੈਗੇ ਮੁੰਡੇ, ਜੋ ਅੱਜ ਦੇ ਹਾਲਾਤ ਹੈਗੇ ਆ, ਲੋਕ ਬਾਹਰ ਨੂੰ ਜਾ ਰਹੇ ਨੇ, ਤਾਂ ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਅਸੀਂ ਇੱਥੇ ਕੋਈ ਚੰਗੀਆਂ ਇੰਡਸਟਰੀਆਂ ਆਉਣ ਅਤੇ ਤਾਂ ਕਿ ਜਿਹੜੇ ਸਾਡੇ ਬੱਚੇ ਹੈਗੇ ਉਹ ਇੱਥੇ ਹੀ ਕੰਮ ਕਰਨ, ਬਾਹਰ ਦਾ ਜਿਹੜਾ ਰੁਝਾਨ ਆ ਘਟੇ।